ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਦਾ ਦਾਸ ਕਵੀ roop singh albela। ਸੰਗਤ ਜੀ, ਕਵੀਆਂ ਦੀਆਂ ਕਲਾਸਾਂ ਬੜੀਆਂ ਉੱਚੀਆਂ ਹੋਈਆਂ ਨੇ। ਸਿਆਣਿਆਂ ਨੇ ਲਿਖਿਆ, ਕਹਿੰਦਾ ਜਿੱਥੇ ਪਹੁੰਚੇ ਕਵੀ ਉੱਥੇ ਪਹੁੰਚ ਨਾ ਸਕੇ ਰਵੀ। ਰਵੀ ਨਾਲੋਂ ਵੀ, ਸੂਰਜ ਨਾਲੋਂ ਵੀ ਉਡਾਰੀ ਕਵੀ ਦੀ ਉੱਚੀ ਲੰਮੀ ਦੱਸੀ ਹੈ। ਇੱਕ ਸਿਆਣੇ ਨੇ ਇਹ ਵੀ ਕਿਹਾ, ਕਹਿੰਦਾ ਕਵਿਤਾ ਦਾ ਕਰਨਾ ਤੇ ਸੋਨੇ ਦਾ ਘੜਨਾ। ਸੋ ਮੈਂ ਆਪਣੀ ਮੱਤ ਦੇ ਨਾਲ, ਸੰਗਤਾਂ ਦਾ ਆਸ਼ੀਰਵਾਦ, ਅਕਾਲ ਪੁਰਖ ਦੀ ਕਿਰਪਾ, ਅਠਾਸੀ ਪ੍ਰਸੰਗ ਲਿਖਤੇ, ਪਰ ਅੱਜ ਮੈਨੂੰ ਸੰਗਤਾਂ ਨੇ ਬੜਾ ਮਾਣ ਦਿੱਤਾ। ਇਹ ਦੋ ਬੁੱਕਾਂ, ਦੋ ਕਿਤਾਬਾਂ, ਇਹ ਮੈਂ ਜਿਹੜੀ ਕਵਿਤਾ ਕਿਤਾਬਾਂ ਦੀ ਰਚਨਾ ਕਰੀ ਹੈ, ਇਹ ਦੋ ਪਿੰਗਲਾਂ ਦੀ ਮੱਤ ਦੇ ਨਾਲ। ਕਵੀਆਂ ਨੂੰ ਪਤਾ ਹੈ, ਪਿੰਗਲ ਪਸਤਾਰ ਪ੍ਰਭਾਕਰ ਤੇ ਰੂਪਦੀਪ ਪਿੰਗਲ, ਜਿਨ੍ਹਾਂ ਨੇ ਕਿਤਾਬ ਪੜ੍ਹਨੀ ਹੈ, ਸੋ ਕਵਿਤਾ ਬਾਰੇ ਜਾਣਕਾਰੀ ਲੈਣੀ ਹੈ, ਸੋ ਉਹ ਦਾਸ ਨੂੰ, roop singh albela ਨੂੰ ਮਿਲ ਸਕਦੇ ਹੋ ਜੀ। ਨੰਬਰ ਹੈ ਮੇਰਾ ਨੜਿਨਵੇਂ ਇੱਕ ਚੁਤਾਲੀ ਪਚਵੰਜਾ ਨੌ ਤਰੇਹਠ। ਤੇ ਦਾਸ ਨੂੰ ਜਦੋਂ ਵੀ ਹੁਕਮ ਕਰੋ ਕਵਿਤਾ ਸਿੱਖਣ ਬਾਰੇ, ਲਿਖਣ ਬਾਰੇ ਜਾਂ ਕਵੀਸ਼ਰੀ ਗਾਉਣ ਸਿੱਖਣ ਬਾਰੇ, ਤੇ ਦਾਸ ਨੂੰ ਮਿਲ ਸਕਦੇ ਹੋ। ਇਹ ਦੋ ਬੁੱਕਾਂ, ਇੱਕ ਇਹ ਕਿਤਾਬ ਹੈ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ, ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਸੱਚਖੰਡ ਹਜੂਰ ਸਾਹਿਬ ਤੱਕ ਦਾ ਇਤਿਹਾਸ ਹੈ। ਦੂਜੀ ਬੁੱਕ ਕਿਤਾਬ ਸੰਗਤਾਂ ਨੇ ਬੜਾ ਮਾਣ ਦਿੱਤਾ, ਉਹ ਹੈ ਜੀ ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਾਰਾ ਜੀਵਨ। ਚਾਰ ਜੰਗਾਂ ਲੜੀਆਂ ਪਾਤਸ਼ਾਹ ਨੇ। ਭਾਈ ਗੁਰਦਾਸ ਜੀ ਕਥਨ ਕਰਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀਲੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ। ਸੋ ਦਾਸ ਚੌਵੀ ਘੰਟੇ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ। ਜਿਹੜੀਆਂ ਸੰਗਤਾਂ ਕਵਿਤਾ ਲਿਖਣੀ ਤੇ ਕਵੀਸ਼ਰੀ ਗਾਉਣੀ ਸਿੱਖਣੀ ਹੈ, ਉਹ ਦਾਸ ਨੂੰ ਮਿਲ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।